ਪਿੰਡ ਭੱਟੀ ਭੱਟੀਵਾਲ ਦੇ ਵਾਸੀਆਂ ਵੱਲੋਂ ਜਿਹੜਾ ਰੋਡ ਜਾਮ ਕੀਤਾ ਗਿਆ, ਇਹ ਜਿਹੜੀ ਰੋਡ ਜਾਮ ਹੈ ਕਿਉਂ ਕੀਤਾ ਗਿਆ? ਕਿਉਂਕਿ ਕੋਆਪਰੇਟ ਸੋਸਾਇਟੀ ਦੀਆਂ ਇਲੈਕਸ਼ਨਾਂ ਸੀਆਂ, ਇੱਕ ਪਿੰਡ ਦੀਆਂ ਇਲੈਕਸ਼ਨਾਂ ਦੇ ਵਿੱਚ ਕਿਵੇਂ ਸਿਆਸੀ ਜਿਹੜਾ ਦਬਾਅ ਹੇਠ ਇਲੈਕਸ਼ਨਾਂ ਇੱਕ ਦਿਨ ਉਸੇ ਟਾਈਮ, ਇੱਕ ਦਿਨ ਪਹਿਲਾਂ ਵੀ ਨਹੀਂ, ਉਸੇ ਟਾਈਮ ਜਿਹੜੀਆਂ ਕੈਂਸਲ ਕੀਤੀਆਂ ਜਾਂਦੀਆਂ ਨੇ। ਇਹ ਕਿਤੇ ਨਾ ਕਿਤੇ ਜ਼ਰੂਰ ਲੱਗ ਰਿਹਾ ਕਿ ਹੁਣ ਸਰਕਾਰ ਹੈ ਜਿਹੜੀ ਕਿਤੇ ਨਾ ਕਿਤੇ ਹਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਸਿਆਸੀ ਦਬਾਅ ਸਿਰਫ ਇੱਕ ਗੱਲ ਕਹਿ ਕੇ ਇਲੈਕਸ਼ਨਾਂ ਕੈਂਸਲ ਕਰ ਦਿੱਤੀਆਂ ਨੇ ਕਿ ਸਾਡੇ ਕੋਲੇ ਕੋਈ ਵੀ ਪੁਲਿਸ ਮੁਲਾਜ਼ਮ ਹੈ ਨਹੀਂ। ਕਿਉਂਕਿ ਅਸੀਂ ਪਹਿਲਾਂ ਵੀ ਕਈ ਵਾਰ ਦੱਸ ਚੁੱਕੇ ਹਾਂ ਕਿ ਸੰਗਰੂਰ ਜ਼ਿਲ੍ਹੇ ਦੇ ਜਿਹੜਾ ਭਵਾਨੀਗੜ੍ਹ ਬਲਾਕ ਹੈ, ਸਬ ਡਿਵੀਜ਼ਨ ਹੈ, ਉੱਥੇ ਇੱਕ ਥਾਣਾ ਤੇ ਤਿੰਨ ਚੌਂਕੀਆਂ ਪੈਂਦੀਆਂ ਨੇ, ਜਿਹਦੇ ਵਿੱਚ ਪੈਂਤੀ ਤੋਂ ਚਾਲੀ ਮੁਲਾਜ਼ਮ ਨੇ। ਪਰ ਅੱਜ ਉਸ ਚੀਜ਼ ਤੇ ਪ੍ਰਸ਼ਾਸਨ ਵੱਲੋਂ ਸਟੈਂਪ ਲਗਾ ਦਿੱਤੀ ਗਈ ਹੈ ਕਿ ਸਾਡੇ ਕੋਲੇ ਪ੍ਰਸ਼ਾਸਨ ਹੈ ਕੋਈ ਨਹੀਂ। ਪਰ ਇਹ ਵੀ ਦੱਸ ਦਿੰਦੇ ਹਾਂ ਕਿ ਪਿੰਡਾਂ ਦੇ ਵਿੱਚ ਰਾਹ ਜਾਂਦੀਆਂ ਮਾਈਆਂ ਦੀਆਂ ਚੈਨਾਂ ਹੜੱਪੀਆਂ ਜਾਂਦੀਆਂ ਨੇ, ਮਤਲਬ ਕੰਨਾਂ ਦੇ ਵਿੱਚੋਂ ਵਾਲੀਆਂ ਖਿੱਚੀਆਂ ਜਾਂਦੀਆਂ ਨੇ, ਚੋਰੀਆਂ ਵੱਧ ਗਈਆਂ ਨੇ। ਪਰ ਹੁਣ ਜਿਹੜੀ ਇਲੈਕਸ਼ਨਾਂ ਦੇ ਸੰਬੰਧੀ ਪੂਰਾ ਪ੍ਰਸ਼ਾਸਨ ਵੱਲੋਂ ਹੀ ਇੱਕ ਸਟੈਂਪ ਲਗਾ ਦਿੱਤੀ ਹੈ ਕਿ ਸਾਡੇ ਕੋਲੇ ਮੁਲਾਜ਼ਮ ਹੈ ਨਹੀਂ, ਇਸ ਕਰਕੇ ਅੱਜ ਦੀਆਂ ਜਿਹੜੀਆਂ ਚੋਣਾਂ ਨੇ ਉਹ ਕੈਂਸਲ ਕਰ ਦਿੱਤੀਆਂ ਗਈਆਂ ਨੇ। ਅਸੀਂ ਗੱਲ ਕਰਦੇ ਹਾਂ ਬਾਈ ਜੀ, ਤੁਹਾਡੇ ਪਿੰਡ ਜਿਹੜੀਆਂ ਇਲੈਕਸ਼ਨਾਂ ਰੱਦ ਕੀਤੀਆਂ ਗਈਆਂ ਨੇ, ਕੀ ਕਾਰਨ ਸਮਝਦੇ ਹੋ?
ਇਹ ਕਾਰਨ ਕੀ ਆ ਜੀ? aam aadmi party ਦੇ ਜਿਹੜੇ ਕੈਂਡੀਡੇਟ ਨੇ ਉਹ ਹਾਰ ਰਹੇ ਨੇ, ਉਹ ਉਹਨਾਂ ਤੋਂ ਹਾਰ ਬਰਦਾਸ਼ਤ ਨਹੀਂ ਹੁੰਦੀ। ਇਹ ਜਿਹੜਾ ਪ੍ਰੋਪੋਗੰਡਾ ਇਹ aam aadmi party ਦੀ ਜਿਹੜੀ ਐਮਐਲਏ ਭਰਾ ਆ ਉਹਦੇ ਬੰਦਿਆਂ ਵੱਲੋਂ ਕਰਾਇਆ ਜਾ ਰਿਹਾ ਵੀ ਧੱਕੇ ਨਾਲ, ਕਿਉਂਕਿ ਕੱਲ ਜਿਹੜੀਆਂ ਚੋਣਾਂ ਬਾਲਦ ਕਲਾਂ ਹੋਈਆਂ ਨੇ ਉੱਥੇ ਵੀ ਇਹੀ ਕੁਝ ਹੋਇਆ। ਉੱਥੇ ਉਹਨਾਂ ਦੇ ਬੰਦੇ ਕੈਂਡੀਡੇਟ ਦੋ ਦੋ ਤਿੰਨ ਤਿੰਨ ਵੋਟਾਂ ਤੇ ਹਾਰੇ ਨੇ। ਉਹਨਾਂ ਉਹ ਹਾਰ ਤੋਂ ਬੁਖਲਾਹਟ ਦੇ ਵਿੱਚ ਇਹ ਕੰਮ ਹੋ ਰਿਹਾ। ਨਹੀਂ ਇੱਕ ਮੌਜੂਦਾ ਸਰਕਾਰ ਦੇ ਕਹਿਣ ਦੇ, ਉਹਨਾਂ ਦੇ ਕੈਂਡੀਡੇਟਾਂ ਦੇ ਕਹਿਣ ਦੇ ਕਿ ਇੱਕ ਪੁਲਿਸ ਮੁਲਾਜ਼ਮ ਭਵਾਨੀਗੜ੍ਹ ਦੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਆ ਨਹੀਂ ਸਕਦਾ ਇੱਕ ਕੋਰਮ ਪੂਰਾ ਕਰਨ ਦੇ ਲਈ।
ਕੀ ਕੀ ਕਹਿ ਕੇ ਇਲੈਕਸ਼ਨਾਂ ਜਿਹੜੀਆਂ ਰੱਦ ਕੀਤੀਆਂ ਗਈਆਂ?
ਉਹ ਇਹ ਕਹਿ ਕੇ ਇਲੈਕਸ਼ਨਾਂ ਰੱਦ ਕੀਤੀਆਂ ਗਈਆਂ ਨੇ ਵੀ ਸਾਡੇ ਕੋਲ ਪੁਲਿਸ ਫੋਰਸ ਨਹੀਂ ਹੈਗੀ, ਜੋ ਅਸੀਂ ਤੁਹਾਡੇ ਪਿੰਡ ਨੂੰ ਐਜ ਏ ਸਿਕਿਉਰਿਟੀ ਦੋ ਮੁਲਾਜ਼ਮ ਪੁਲਿਸ ਦੇ ਅਸੀਂ ਨਹੀਂ ਦੇ ਸਕਦੇ।
ਹੂੰ
ਅਸੀਂ ਇੱਕ ਜਿਹੜੇ ਇੱਕ ਪੁਲਿਸ ਮੁਲਾਜ਼ਮ ਨਾਲ ਵੀ ਕੋਰਮ ਪੂਰਾ ਹੁੰਦਾ, ਇਹ ਕਹਿੰਦੇ ਸਾਡੇ ਕੋਲ ਇੱਕ ਪੁਲਿਸ ਮੁਲਾਜ਼ਮ ਨਹੀਂ ਹੈਗਾ।
ਇਹ ਗੱਲ ਪੁਲਿਸ ਮੁਲਾਜ਼ਮਾਂ ਦੀ ਹੈ, ਕਿਉਂਕਿ ਪਹਿਲਾਂ ਵੀ ਅਸੀਂ ਕਿਹਾ ਕਿ ਭਵਾਨੀਗੜ੍ਹ ਥਾਣੇ ਦੇ ਭਵਾਨੀਗੜ੍ਹ ਦੇ ਵਿੱਚ ਇੱਕ ਥਾਣਾ ਤੇ ਤਿੰਨ ਚੌਕੀਆਂ ਨੇ, ਜਿਹਦੇ ਵਿੱਚ ਕੁੱਲ ਤੀਹ ਤੋਂ ਪੈਂਤੀ ਮੁਲਾਜ਼ਮ ਨੇ, ਤੇ ਇਸ ਕਰਕੇ ਚੋਰੀਆਂ ਤੇ ਜਿਹੜੀਆਂ ਸਨੈਚਿੰਗ ਜਿਹੜੀ ਜ਼ਿਆਦਾ ਵੱਧ ਚੁੱਕੀ ਆ। ਕੀ ਸਮਝਦੇ ਹੋ ਕਿ ਕਿਵੇਂ ਲੋਕਾਂ ਦੀ ਰੱਖਿਆ ਕਰਨਗੇ?
ਦੇਖੋ ਇਹ ਰਕਸ਼ਾ ਕਿਵੇਂ ਕਰਨਗੇ? ਇਹੀ bhagwant mann ਸਾਹਿਬ ਪਹਿਲਾਂ ਵਿਅੰਗ ਕਰਦੇ ਹੁੰਦੇ ਤੇ ਦੂਜੀਆਂ ਪਾਰਟੀਆਂ ਦੇ ਮੰਤਰੀਆਂ ਦੇ ਵੀ ਇਹ ਇੰਨੀ ਸਿਕਿਉਰਿਟੀ ਲੈਂਦੇ ਨੇ ਜੀ, ਇਹ ਮੁਰਗੀ ਖਾਨੇ ਖੋਲਣ, ਇਹਨਾਂ ਨੂੰ ਡਰ ਨਹੀਂ। ਹੁਣ ਉਹੀ ਪ੍ਰੋਟੋਕਾਲ ਦੇ ਮੁਤਾਬਕ bhagwant mann ਉਹਨਾਂ ਤੋਂ ਦੁੱਗਣੀ ਸਿਕਿਉਰਿਟੀ ਲੈ ਰਿਹਾ। ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਸਾਰਾ ਤਾਂ ਆਪਣੇ ਮਗਰ ਲਈ ਫਿਰਦਾ, ਤਾਮ ਝਾਮ ਹੈ ਜੋ ਲੋਕਾਂ ਦੀ ਸੁਰੱਖਿਆ ਵਾਸਤੇ ਬਣੇ ਆ, ਲੋਕਾਂ ਦੇ ਟੈਕਸ ਨਾਲ ਜਿਹੜੀ ਇਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ, ਉਹ ਲੋਕਾਂ ਦੀ ਸੁਰੱਖਿਆ ਦੀ ਵਾਂਝੇ ਕਰਕੇ ਆਪਣੀ ਸੁਰੱਖਿਆ ਵੱਲ ਲਾ ਰੱਖਿਆ।
ਬਿਲਕੁਲ ਜੀ, ਜਿਹੜੇ ਲੋਕ ਨੇ ਲੋਕਾਂ ਦੀ ਸੁਰੱਖਿਆ ਨੂੰ ਵਾਂਝੇ ਰੱਖ ਕੇ ਸਿਰਫ ਮੰਤਰੀਆਂ ਨੇ ਆਪਣੀ ਸੁਰੱਖਿਆ ਦੇ ਲਈ ਸੌ ਸੌ ਬੰਦਾ ਜ਼ਰੂਰ ਤੈਨਾਤ ਕਰ ਰੱਖਿਆ। ਇੱਕ ਕਹਿ ਸਕਦੇ ਹਾਂ ਐਮਐਲਏ ਦੇ ਪਤੀ ਦੇ ਨਾਲ ਵੀ ਦੋ ਮੁਲਾਜ਼ਮ ਜ਼ਰੂਰ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨਾਲ ਵੀ ਦੋ ਦੋ ਮੁਲਾਜ਼ਮ ਜ਼ਰੂਰ ਨੇ, ਪਰ ਜਿਹੜੀ ਇਹ ਪਬਲਿਕ ਖੜੀ ਹੈ ਇਹਨਾਂ ਦੀ ਸੁਰੱਖਿਆ ਦੇ ਲਈ ਇੱਕ ਮੁਲਾਜ਼ਮ ਜਾਂ ਦੋ ਮੁਲਾਜ਼ਮ ਵੀ ਨਹੀਂ ਹੈਗੇ। ਇਸੇ ਕਰਕੇ ਜਿਹੜੀਆਂ ਪੂਰੇ ਇਲਾਕੇ ਦੇ ਵਿੱਚ ਨਸ਼ੇ ਦੀ ਨਸ਼ਾ ਵੱਧ ਰਿਹਾ ਤੇ ਜਿਹੜੀਆਂ ਚੋਰੀਆਂ ਵੱਧ ਰਹੀਆਂ ਨੇ, ਜਗ੍ਹਾ ਜਗ੍ਹਾ ਤੇ ਇਕੱਲੀ ਇਕੱਲਾ ਕੋਈ ਜਾ ਨਹੀਂ ਸਕਦਾ, ਲੁਟੇਰੇ ਘੇਰ ਕੇ ਉਹਨੂੰ ਕੁੱਟ ਕੇ ਲੁੱਟ ਕੇ ਲੈ ਜਾਂਦੇ ਨੇ। ਅੱਜ ਜਿਹੜਾ ਮਸਲਾ ਸਾਹਮਣੇ ਆਇਆ ਭੱਟੀਵਾਲ ਦਾ, ਭੱਟੀਵਾਲ ਦੇ ਵਿੱਚ ਇੱਕ ਇਲੈਕਸ਼ਨਾਂ ਸੀ ਜਿਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਬਾਲਤ ਦੇ ਵਿੱਚ ਦੋ ਦੋ ਤਿੰਨ ਤਿੰਨ ਵੋਟਾਂ ਤੇ aam aadmi party ਦੇ ਜਿਹੜੇ ਨੁਮਾਇੰਦੇ ਨੇ ਉਹ ਹਾਰੇ ਨੇ। ਉਸੇ ਦੀ ਘਬਰਾਹਟ ਦੇ ਵਿੱਚ ਆ ਕੇ ਅੱਜ ਜਿਹੜੀਆਂ ਮੌਜੂਦਾ ਇਲੈਕਸ਼ਨਾਂ ਨੇ ਉਹ ਕੈਂਸਲ ਕਰਾਈਆਂ ਨੇ। ਇੱਥੇ ਅਸੀਂ ਮੁਲਾਜ਼ਮ ਨਾਲ ਵੀ ਗੱਲ ਕਰਾਂਗੇ ਕਿ ਕਿਉਂ ਜਿਹੜੀਆਂ ਇਲੈਕਸ਼ਨਾਂ ਨੇ ਉਹ ਕੈਂਸਲ ਕੀਤੀਆਂ ਗਈਆਂ ਨੇ। ਐਸਐਚਓ ਸਾਹਿਬ ਖੜੇ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂ। ਬਾਈ ਜੀ, ਜਿਹੜੀਆਂ ਇਲੈਕਸ਼ਨਾਂ ਨੇ ਪੁਲਿਸ ਸਿਕਿਉਰਿਟੀ ਨੂੰ ਲੈ ਕੇ ਕੈਂਸਲ ਕੀਤੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਹੈਗਾ ਮਤਲਬ ਤਿੰਨ ਜਗ੍ਹਾ ਡਿਊਟੀ ਸੀ, ਵੀਵੀਆਈਪੀ ਡਿਊਟੀ ਸੀ ਮੂਨਕ, ਖਨੌਰੀ ਤੇ ਇੱਕ ਧਰਨੇ ਸੀਗੇ ਦੋ, ਡ੍ਰੀਮਲੈਂਡ ਤੇ ਆਪਣੇ ਡੀਸੀ ਦਫ਼ਤਰ।
ਹੂੰ
ਉਸ ਕਰਕੇ ਫੋਰਸ ਨਾ ਹੋਣ ਕਰਕੇ, ਫੋਰਸ ਦੀ ਘਾਟ ਹੋਣ ਕਰਕੇ ਅੱਜ ਫੋਰਸ ਨਹੀਂ ਦਿੱਤੀ ਜਾ ਸਕਦੀ ਸੀ, ਜਿਹਦੇ ਕਰਕੇ ਲੋਕ ਇੱਥੇ ਆ ਕੇ ਮਤਲਬ ਬੈਠੇ ਆ। ਇਹਨਾਂ ਨਾਲ ਗੱਲਬਾਤ ਕਰ ਰਹੇ ਆ, ਕੋਈ ਮਸਲਾ ਹੱਲ ਕਰਾਉਂਦੇ ਇਹਨਾਂ ਦਾ ਗੱਲਬਾਤ ਕਰਕੇ।
ਐਸਐਚਓ ਸਾਹਿਬ, ਜੇ ਗੱਲ ਕੀਤੀ ਜਾਵੇ, ਕਿਉਂਕਿ ਵੀਆਈਪੀ ਡਿਊਟੀ ਲੱਗੀ ਹੋਈ ਹੈ, ਧਰਨੇ ਵੀ ਲੱਗਣੇ ਨੇ, ਕਿਉਂਕਿ ਲੋਕਾਂ ਨੂੰ ਉਮੀਦਾਂ ਬਹੁਤ ਸੀਆਂ, ਪੂਰੀਆਂ ਨਹੀਂ ਹੋਈਆਂ, ਪਰ ਹੁਣ ਲੋਕਾਂ ਦੀ ਸੁਰੱਖਿਆ ਦੇ ਲਈ ਛਿਆਹਠ ਪਿੰਡ ਪੈਂਦੇ ਆ, ਤਿੰਨ ਚੌਕੀਆਂ ਨੇ, ਇੱਕ ਥਾਣਾ, ਤੇ ਉਹਦੇ ਵਿੱਚ ਮੁਲਾਜ਼ਮ ਕਿੰਨੇ ਕੰਮ ਕਰ ਰਹੇ ਨੇ ਕਿ ਜੇਕਰ ਕੋਈ ਘਟਨਾ ਵਾਪਰ ਜਾਂਦੀ ਆ ਫਿਰ ਮੁਲਾਜ਼ਮ ਕਿੱਥੋਂ ਆਉਣਗੇ?
ਮੁਲਾਜ਼ਮ ਉਸ ਤਰੀਕੇ ਨਾਲ ਉਨੇ ਸਫੀਸ਼ੀਐਂਟ ਮੁਲਾਜ਼ਮ ਛੱਡ ਕੇ ਜਾਈਦੇ ਆ, ਦੋ ਚਾਰ ਮੁਲਾਜ਼ਮ ਪਿੱਛੇ ਛੱਡੀਦੇ ਆ, ਹੈਗੇ ਹੁੰਦੇ ਆ ਥਾਣੇ ਦੇ ਵਿੱਚ। ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਡਿਊਟੀ ਅਫਸਰ ਹੁੰਦਾ, ਉਹ ਕੰਟਰੋਲ ਕਰ ਲੈਂਦਾ।
ਤੁਹਾਡੇ ਕੋਲੇ ਟੋਟਲ ਕਿੰਨੇ ਮੁਲਾਜ਼ਮ ਰਹਿੰਦੇ ਆ? ਮਤਲਬ ਕਿ ਤਿੰਨ ਚੌਕੀਆਂ ਨੇ ਤੁਹਾਡੇ ਅੰਡਰ ਤੇ ਇੱਕ ਥਾਣਾ।
ਸਾਡੇ ਕੋਲ ਪੰਜਾਹ ਦੇ ਕਰੀਬ ਮੁਲਾਜ਼ਮ ਨੇ।
ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਛਿਆਹਠ ਪਿੰਡਾਂ ਨੂੰ ਜੇ ਗੱਲ ਕੀਤੀ ਜੇ ਡਿਵਾਈਡ ਕੀਤਾ ਜਾਵੇ ਤਾਂ ਇੱਕ ਮੁਲਾਜ਼ਮ ਵੀ ਪੂਰਾ ਨਹੀਂ ਆਉਂਦਾ। ਇਹ ਸਾਡੀ ਸੁਰੱਖਿਆ ਦੇ ਪ੍ਰਬੰਧਾਂ ਦਾ ਹਾਲ ਹੈ। ਉਸੇ ਦੇ ਤਹਿਤ ਭਾਵੇਂ ਵੀਆਈਪੀ ਡਿਊਟੀ ਦੇ ਵਿੱਚ ਸੈਂਕੜਿਆਂ ਦੇ ਹਿਸਾਬ ਨਾਲ ਮੁਲਾਜ਼ਮ ਨੇ ਜਿਹੜੇ ਲਗਾਏ ਜਾਂਦੇ ਨੇ, ਪਰ ਵੀਆਈਪੀ ਡਿਊਟੀਆਂ ਦੇ ਵਿੱਚ ਮੁਲਾਜ਼ਮ ਲਾਏ ਜਾਂਦੇ ਨੇ, ਪਰ ਜਿਹੜੀ ਆਮ ਪਬਲਿਕ ਹੈ ਉਹਨਾਂ ਦੀ ਸੁਰੱਖਿਆ ਦੇ ਲਈ ਕੌਣ ਜ਼ਿੰਮੇਵਾਰ ਹੈ? ਜਿਹੜੇ ਕਿਹਾ ਕਰਦੇ ਸੀ ਅਸੀਂ ਵੀਆਈਪੀ ਕਲਚਰ ਆ ਜਿਹੜਾ ਉਹ ਖਤਮ ਕਰਨਾ ਹੈ, ਉਹ ਅੱਜ ਵੀਆਈਪੀ ਕਲਚਰ ਵਧਿਆ ਜਾਂ ਘਟਿਆ? ਅਸੀਂ ਆਮ ਲੋਕਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬਾਬਾ ਜੀ, ਜਿਵੇਂ ਤੁਸੀਂ ਦੇਖਿਆ ਕਿ ਅੱਜ ਇਲੈਕਸ਼ਨਾਂ ਮੌਕੇ ਤੇ ਕੈਂਸਲ, ਕੀ ਸਮਝਦੇ ਹੋ ਇਸ ਚੀਜ਼ ਨੂੰ?
ਇਹ ਤਾਂ ਬਹੁਤ ਮਾੜੀ ਗੱਲ ਹੈ ਜੀ, ਚੰਗੀ ਗੱਲ ਨਹੀਂ ਹੈਗੀ।
ਕਿ ਪੂਰੇ ਇੰਤਜ਼ਾਮ ਹੋ ਚੁੱਕੇ ਸੀ ਪਿੰਡ ਵੱਲੋਂ?
ਹਾਂਜੀ, ਪੂਰਾ ਇੰਤਜ਼ਾਮ ਸੀ ਜੀ।
ਪਿੰਡ ਦੇ ਵਿੱਚ ਕੋਈ ਲੜਾਈ ਦਾ ਖਤਰਾ ਸੀ?
ਕੋਈ ਲੜਾਈ ਖਤਰੇ ਕਦੇ ਕਿ ਪੁਲਿਸ ਵਾਲੇ ਗਈ ਹੋ ਨਹੀਂ, ਕਦੇ ਵੀ ਕਦੇ ਵੀ ਪੁਲਿਸ ਨਹੀਂ ਗਈ, ਇਸਨੇ ਨਾ ਮੰਗਾਈ ਹੈ ਕਿਸੇ ਨੇ।
ਹੂੰ ਹੂੰ ਕੀ ਕੀ ਕਾਰਨ ਸਮਝਦੇ ਹੋ ਜਿਹੜਾ ਅੱਜ ਇਲੈਕਸ਼ਨਾਂ ਕੈਂਸਲ ਕਰਾਈਆਂ ਗਈਆਂ ਨੇ?
ਇਹਦਾ ਕਾਰਨ ਹੁਣ ਤੁ- ਤੁਸੀਂ ਆਪ ਹੀ ਜਾਣਦੇ ਸਾਰੇ, ਤੁਸੀਂ ਕੀ ਸਿਆਣੇ ਨਹੀਂ ਹੈਗੇ, ਸਾਰੇ ਜਾਣਦੇ, ਸਾਰੀ ਦੁਨੀਆ ਜਾਣਦੀ ਹੈ ਕੀ ਕਾਰਨ ਹੈ।
ਕੋਈ ਸਿਆਸੀ ਦਬਾਅ ਲੱਗਦਾ?
ਸਿਆਸੀ ਦਬਾਅ ਜੀ, ਸਿਆਸੀ ਦਬਾਅ।
ਬਿਲਕੁਲ ਜੀ, ਇਹ ਜਿਹੜੀਆਂ ਇਲੈਕਸ਼ਨਾਂ ਕੈਂਸਲ ਹੋਈਆਂ ਨੇ ਸਿਆਸੀ ਦਬਾਅ। ਬਾਈ ਜੀ, ਤੁਸੀਂ ਕੀ ਸਮਝਦੇ ਹੋ ਇਸ ਚੀਜ਼ ਨੂੰ?
ਇਹ ਸਿਆਸੀ ਦਬਾਅ ਦੇ ਕਾਰਨ ਹੋ ਰਿਹਾ ਜੀ ਸਭ ਕੁਝ।
ਅਸੀਂ ਸਵੇਰ ਤੋਂ ਸੱਤ ਵਜੇ ਦੇ ਥਾਣੇ ਦੇ ਬਾਹਰ ਮੂਹਰੇ ਬੈਠੇ ਹਾਂ ਵੀ ਸਾਨੂੰ ਇੱਕ ਮੁਲਾਜ਼ਮ ਦਿੱਤਾ ਜਾਵੇ। ਨਾ ਹੀ ਸਾਨੂੰ ਐਸਐਚਓ ਮਿਲਿਆ, ਨਾ ਹੀ ਸਾਨੂੰ ਡੀਐਸਪੀ ਮਿਲਿਆ, ਡਿਪਟੀ ਸਾਹਿਬ ਮਿਲੇ ਨੇ। ਅਸੀਂ ਇਕੱਲੇ ਉੱਥੇ ਬੈਠ ਕੇ ਧਰਨੇ ਧੁਰਨੇ ਲਾ ਕੇ ਆ ਕੇ ਰੋਡ ਜਾਮ ਕਰਤਾ। ਹਾਲਾਂਕਿ ਜੇ ਇਹਨਾਂ ਨੂੰ ਇੰਨਾ ਡਰ ਸੀ, ਸਾਨੂੰ ਕੱਲ੍ਹ ਦੱਸ ਦਿੰਦੇ, ਚੋਣ ਨਿਸ਼ਾਨ ਕਿਉਂ ਲਾਟ ਕਰੇ ਸਾਨੂੰ? ਸਾਨੂੰ ਚੋਣ ਨਿਸ਼ਾਨ ਲਾਟ ਕਰਕੇ, ਹਾਲਾਂਕਿ ਇਹਨਾਂ ਨੂੰ ਪਹਿਲਾਂ ਦਸ ਦਿਨ ਦਾ ਦਵਾਦਾ ਆਇਆ ਹੋਇਆ ਵੀ ਉੱਥੇ ਭੱਟੀ ਵਾਲ ਸਟੇਟੀ 'ਚ ਇਲੈਕਸ਼ਨ ਹੋਊਗੀ, ਤੁਸੀਂ ਆਪਦੀ ਫੋਰਸ ਲੈ ਕੇ ਜਾਣਾ। ਇਹਨਾਂ ਨੇ ਫੋਰਸ ਦੇਣ ਦੀ ਬਜਾਏ ਸਾਨੂੰ ਸੱਤ ਵਜੇ ਦੇ ਭੁੱਖਣ ਭਾਣੇ ਬੈਠੇ, ਸਾਡੀ ਜਾਤ ਵੀ ਨਹੀਂ ਪੁੱਛੀ ਵੀ ਭਾਈ ਕੀ ਤਕਲੀਫ ਆ ਤੁਹਾਡੀ।
ਬਿਲਕੁਲ ਜੀ, ਇੱਕ ਪਾਸੇ ਚੋਣ ਨਿਸ਼ਾਨ ਜਾਰੀ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਜਿਹੜੀਆਂ ਇਲੈਕਸ਼ਨਾਂ ਨੇ ਉਹ ਰੱਦ ਕੀਤੀਆਂ ਜਾਂਦੀਆਂ ਨੇ। ਇਹ ਕਿਤੇ ਨਾ ਕਿਤੇ ਜ਼ਰੂਰ ਲੱਗ ਰਿਹਾ ਕਿ ਸਿਆਸੀ ਦਬਾਅ ਜਿਹੜਾ ਹਾਵੀ ਹੋ ਚੁੱਕਿਆ, ਕਿਉਂਕਿ ਬਗਲਾਹਟ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਹਾਰ ਜ਼ਰੂਰ ਨਜ਼ਰ ਆ ਰਹੀ ਹੈ। ਅਸੀਂ ਗੱਲ ਕਰਦੇ ਹਾਂ, ਬਾਈ ਜੀ ਤੁਸੀਂ ਕਿਵੇਂ ਸਮਝਦੇ ਹੋ, ਇੱਕ ਯਕਦਮ ਜਿਹੜੀਆਂ ਇਲੈਕਸ਼ਨਾਂ ਨੇ ਉਹ ਕੈਂਸਲ ਕੀਤੀਆਂ ਜਾਂਦੀਆਂ ਨੇ ਤੇ ਪੁਲਿਸ ਮੁਲਾਜ਼ਮ ਕਹਿ ਰਿਹਾ ਸਾਡੇ ਕੋਲ ਮੁਲਾਜ਼ਮ ਹੈ ਨਹੀਂ, ਵੀਆਈਪੀ ਡਿਊਟੀ ਤੇ ਲੱਗੇ ਹੋਏ ਆ, ਧਰਨੇ ਨੇ, ਕੀ ਸਮਝਦੇ ਹੋ ਕਿਵੇਂ ਲੋਕਾਂ ਦੀ ਸੁਰੱਖਿਆ ਹੋਊ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜਰੀਏ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਇਹ ਮੌਕੇ ਤੇ ਇਲੈਕਸ਼ਨ ਕੈਂਸਲ ਹੋਣੇ ਆ, ਇਲੈਕਸ਼ਨ ਦੇ ਹਾਰ ਦੇ ਡਰ ਦੇ ਕਾਰਨ, ਕਿਉਂਕਿ ਕੱਲ ਜਿਹੜੀ ਇਦਾਂ ਦੀ ਹਾਰ ਹੋਈ ਹੈ ਛੋਟੀ ਬਾਲਦ ਬਾਲਦ ਖੁਰਦ ਤੇ ਥੰਮਣ ਸਿੰਘ ਵਾਲੇ ਤੋਂ, ਉਹ ਹਾਰ ਨੂੰ ਦੇਖਦੇ ਹੋਏ ਅੱਜ ਇਹਨਾਂ ਨੇ ਭੱਟੀ ਵਾਲ ਕਲਾਂ 'ਚ ਇਹਨਾਂ ਨੂੰ ਜੇ ਕੋਈ ਕੱਲ ਦਿੱਕਤ ਸੀ ਤਾਂ ਚੋਣ ਨਿਸ਼ਾਨ ਛੋਟੀ ਭੱਟੀ ਵਾਲ, ਜਿਹੜੀ ਭੱਟੀ ਵਾਲ ਕਲਾਂ ਦੇ ਲੋਕਾਂ ਨੇ ਆਪਦੀ ਸਹਿਮਤੀ ਨਾਲ ਕਰਕੇ ਆਪਦਾ ਭਾਈ ਬੰਦੀ ਨਾਲ ਮੈਂਬਰ ਚੁਣ ਲਏ, ਉਹਨਾਂ ਨੂੰ ਵੀ ਦੁਬਾਰੇ ਕਰਨਗੇ। ਲੇਕਿਨ ਜਿਹੜੀ ਇਹ ਕਹਿੰਦੇ ਸਾਡੀ ਵੀਆਈਪੀ ਡਿਊਟੀ ਆ, ਫਿਰਦੇ ਨੇ ਪੰਦਰਾਂ ਉਰੇ ਮੁਲਾਜ਼ਮ, ਉਰੇ ਵੀ ਤਾਂ ਖੜੇ ਨੇ, ਉਰੇ ਵੀ ਤਾਂ ਖੜੇ ਨੇ। ਉੱਥੇ ਅਸੀਂ ਕਹਿੰਦੇ ਮੁਲਾਜ਼ਮਾਂ ਦੀ ਸਾਨੂੰ ਲੋੜ ਹੀ ਨਹੀਂ, ਮੈਂ ਉੱਥੇ ਭੇਜਣ, ਸਾਨੂੰ ਮੁਲਾਜ਼ਮਾਂ ਦੀ ਲੋੜ ਨਹੀਂ, ਸਾਡੇ ਕੋਈ ਲੜਾਈ ਹੈ ਹੀ ਨਹੀਂ ਉੱਥੇ। ਯੂਨੀਅਨ ਸੁਸਾਇਟੀ ਦੀ ਇਲੈਕਸ਼ਨ 'ਚ ਕਿਤੇ ਲੜਾਈ ਹੋਈ ਹੀ ਨਹੀਂ। ਇਹ ਤਾਂ ਜਿਹੜੀ aam aadmi party ਆ, ਲੋਕਾਂ ਨੂੰ ਲੜਾ ਕੇ, ਲੋਕਾਂ ਨੂੰ ਹਰਾਸਮੈਂਟ ਕਰਕੇ ਆਪਦੇ ਉਹ ਕਰਨਾ ਚਾਹੁੰਦੇ ਨੇ। ਲੇਕਿਨ ਅੱਜ ਤੱਕ ਕਿਸੇ ਵੀ ਸੁਸਾਇਟੀ ਦੀ ਇਲੈਕਸ਼ਨ 'ਚ, ਕਿਸੇ ਵੀ ਪਿੰਡ 'ਚ, ਆਪਣੇ ਭਵਾਨੀਗੜ੍ਹ ਬਲਾਕ 'ਚ ਮੈਂ ਉਹਨੂੰ ਰਿਪਰੈਜ਼ੈਂਟ ਕਰਦਾ, ਕਿਤੇ ਵੀ ਇਲੈਕਸ਼ਨ ਲੜਾਈ ਨਹੀਂ ਹੋਈ, ਨਾ ਕੋਈ ਇਸ ਤਰ੍ਹਾਂ ਦੀ ਝਗੜਾ ਹੋਇਆ। ਪਤਾ ਨਹੀਂ ਪ੍ਰਸ਼ਾਸਨ ਨੂੰ ਕਿਉਂ, ਸਾਡੀ ਐਮਐਲਏ ਬੀਬਾ ਇਹ ਤਾਂ ਕਹਿੰਦੇ ਅਸੀਂ ਲੋਕਾਂ ਦੀ ਧੱਕਾ ਬੰਦ ਕਰਾਂਗੇ ਸਾਰਾ ਕੁਝ, ਉਹ ਸਾਰੇ ਆਮ ਲੋਕਾਂ ਨਾਲ ਧੱਕਾ ਕਰਦੇ ਨੇ। ਐਮਐਲਏ ਬੀਬਾ ਆਪਦੀ ਹਾਰ ਦੇ ਲੋਕਾਂ ਦੇ ਡਰ ਆ। ਉੱਥੇ ਉੱਥੇ ਝਾੜੂ ਵਾਲੇ ਜਿਹੜੇ ਬੰਦੇ ਕੋਈ ਹੈਗੇ ਨੇ ਉਹਨਾਂ ਦੇ, ਉਹ ਵੀ ਕਹਿੰਦੇ ਨੇ ਅਸੀਂ ਇਲੈਕਸ਼ਨ ਕਰਾਉਣੀ ਚਾਹੁੰਦੇ, ਸਾਨੂੰ ਵੀ ਕੋਈ ਦਿੱਕਤ ਨਹੀਂ। ਪਤਾ ਨਹੀਂ ਇਹਨੂੰ ਕੱਲੀ ਨੂੰ ਉੱਥੇ ਬੈਠੀ ਨੂੰ ਕੀ ਦਿੱਕਤ ਹੈ ਜਾਂ ਇਹਨਾਂ ਦੇ ਕਿਸੇ ਵਰਕਰ ਨੂੰ ਦਿੱਕਤ ਹੈ।
ਬਿਲਕੁਲ ਜੀ, ਇਹ ਸਾਫ਼ ਜ਼ਾਹਰ ਹੋ ਚੁੱਕਿਆ ਕਿ ਸਿਆਸੀ ਦਬਾਅ ਦੇ ਹੇਠ ਚੋਣ ਨਿਸ਼ਾਨ ਦੇ ਮਿਲਣ ਦੇ ਬਾਵਜੂਦ ਵੀ ਜਿਹੜੀਆਂ ਇਲੈਕਸ਼ਨਾਂ ਨੇ ਰੱਦ ਕੀਤੀਆਂ ਗਈਆਂ ਨੇ। ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਕਿ ਰੋਡ ਪੂਰਾ ਜਾਮ ਕੀਤਾ ਗਿਆ, ਦੂਜੇ ਪਾਸੇ ਵੀ ਪੂਰੇ ਜਿਹੜੇ ਵਹੀਕਲ ਨੇ, ਟਰੱਕ, ਜਿਹੜੇ ਲੋਕ ਰਾਹੀ ਨੇ ਉਹ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਕਿਸੇ ਲੋਕਾਂ ਨੇ ਆਪਦੇ ਆਪਦੇ ਕੰਮੀ ਜਾਣਾ, ਪਰ ਲੋਕਾਂ ਦਾ ਕਿਤੇ ਨਾ ਕਿਤੇ ਜਿਹੜਾ ਗੁੱਸਾ ਹੈ ਉਹ ਮੌਜੂਦਾ ਪ੍ਰਸ਼ਾਸਨ ਤੇ ਜ਼ਰੂਰ ਆ, ਕਿਉਂਕਿ ਮੁਲਾਜ਼ਮਾਂ ਦੀ ਘਾਟ ਹੋਣ ਕਾਰਨ ਦੱਸ ਕੇ ਜਿਹੜੀਆਂ ਇਹ ਇਲੈਕਸ਼ਨਾਂ ਨੇ ਰੱਦ ਕੀਤੀਆਂ ਗਈਆਂ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।